ਹਾਂਜੀ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਦੇਖ ਸਕਦੇ ਹੋ ਬਈ, ਦਿੱਲੀ ਜਾਣ ਦੀਆਂ ਜਿਹੜੀਆਂ ਤਿਆਰੀਆਂ ਸਟਾਰਟ ਨੇ, ਕਈ ਦਿਨਾਂ ਤੋਂ ਆਪਣੇ ਪਿੰਡ ਦੇ ਵਿੱਚ ਸਟਾਰਟ ਨੇ। ਤੇ ਕੇਸਰੀ ਨਿਸ਼ਾਨ ਸਾਹਿਬ ਲਾ ਕੇ, ਝੰਡੇ ਲਾ ਕੇ, ਯੂਨੀਅਨ ਦੇ ਝੰਡੇ ਲਾ ਕੇ ਟਰਾਲੀ ਤਿਆਰ ਆ ਗਈ। ਸਮਾਨ ਤੁਹਾਨੂੰ ਮੈਂ ਦਿਖਾਇਆ ਨਾ। ਚਲਦੀ ਚਲਦੀ ਵੀਡੀਓ ਨੂੰ ਲਾਈਵ ਨੂੰ ਸ਼ੇਅਰ ਕਰ ਦਿਓ ਬਈ ਦੋਸਤੋ, ਪਤਾ ਲੱਗ ਸਕੇ ਵੀ ਗਵਰਨਮੈਂਟ ਨੂੰ ਵੀ ਤਿਆਰ ਹੋ ਗਏ ਕਿਸਾਨ। ਤੇ ਗੰਡੂਆਂ ਇਕਾਈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਗੰਡੂਆਂ ਇਕਾਈ ਬਲਾਕ ਸੁਨਾਮ ਜ਼ਿਲ੍ਹਾ ਸੰਗਰੂਰ ਵੱਲੋਂ ਬਾਈ ਜਿਹੜੀ ਤਿਆਰੀ ਆ ਜਿਹੜੀ ਉਹ ਸਟਾਰਟ ਆ, ਤਿਆਰੀ ਹੋ ਗਈ ਆ। ਦੇਖ ਲਓ, ਆਪਾਂ ਨੇ ਇਹਦੇ ਵਿੱਚ ਸਿਰਫ ਚਾਰ ਤੋਂ ਪੰਜ ਦਿਨ ਦਾ ਰਾਸ਼ਨ ਰੱਖਿਆ ਹੋਇਆ, ਜਿਵੇਂ ਭੱਠੀ, ਸਿਲੰਡਰ ਬਾਈ, ਆਲੂ, ਠੀਕ ਆ, ਸਮਾਨ ਚਾਹ ਵਾਲਾ ਵਾਸਤੇ, ਚਾਰਜਰ ਵਾਸਤੇ ਵਧੀਆ ਪੂਰਾ ਪ੍ਰਬੰਧ ਕਰਤਾ। ਤੁਸੀਂ ਦੇਖ ਸਕਦੇ ਹੋ ਟਰਾਲੀਆਂ 'ਚ ਝੰਡੇ ਰੱਖਤੇ ਨੇ ਵੀ ਝੰਡੇ ਤੁਹਾਨੂੰ ਮੈਂ ਦਿਖਾਇਆ ਨਾ, ਕਿਉਂਕਿ ਗਾਹਾਂ ਲੱਗਣੀ ਆ ਆਪਣੀ ਸਰਕਾਰ ਨਾਲ ਸਿੱਧੀ ਟੱਕਰ ਆ ਗਈ। ਆਪਾਂ ਨੇ ਜਾ ਕੇ ਘਨੌਰੀ ਬੈਰੀਗੇਟ ਤੋੜਨਾ ਹੈਗਾ, ਘਨੌਰੀ ਵੱਡੇ ਵੱਡੇ ਖਨੌਰੀ ਖਨੌਰੀ ਬੈਰੀਗੇਟ ਤੋੜਨਾ ਬਾਈ। ਦੇਖ ਸਕਦੇ ਹੋਗੇ ਬਾਈ, ਡਾਂਗਾਂ ਦੇਖ ਲਓ, ਝੰਡੇ ਵੀ ਨੇ, ਡਾਂਗਾਂ ਵੀ ਨੇ। ਤੇ ਇਹਦੇ 'ਚ ਕੀ ਆ ਸਮਾਨ, ਆਪਾਂ ਨੇ ਕੂਡਾ ਸੋਟਾ ਕੂਡਾ ਸੋਟਾ ਰੱਖਤਾ। ਇਹ ਗਰਾਊਂਡ ਤੇ ਆ ਬਈ, ਇੱਥੋਂ ਜਿਹੜਾ ਸੰਘਰਸ਼ ਆ ਦਿੱਲੀ ਦਾ ਇੱਥੋਂ ਪਿੰਡਾਂ ਤੋਂ ਸਟਾਰਟ ਹੋ ਰਿਹਾ ਹੈਗਾ। ਤੇ ਆਪਦਾ ਰਾਸ਼ਨ ਪਾਣੀ ਜਿਹੜਾ ਵੀ ਲੋੜ ਦਾ ਤਿੰਨ ਤੋਂ ਚਾਰ ਦਿਨਾਂ ਤੇ, ਤੇ ਉਦੋਂ ਬਾਅਦ ਆਪਣੀ ਇੱਕ ਟਰਾਲੀ ਬਾਅਦ ਜਾਊਗੀ ਜਦੋਂ ਆਪਣੇ ਬੈਰੀਕੇਡ ਤੋੜ ਤੇ ਅੱਗੇ ਜਾਊਗੀ।
ਉਹ ਬਾਈ ਤੇਲ ਭਰਾ ਲਿਓ ਇੱਕ ਜਣਾ ਜਾ ਕੇ।
ਤੇ ਤੇਲ ਵਾਲੀਆਂ ਬਾਈ ਫੁੱਲ, ਰਾਸ਼ਨ ਫੁੱਲ, ਦੇਖ ਸਕਦੇ ਹੋ ਨੌਜਵਾਨ ਵੀਰ ਲੱਗੇ ਪਏ ਨੇਗੇ ਟਰਾਲੀ ਦੀਆਂ ਤਿਆਰੀਆਂ ਕਰਨ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਸਰਕਾਰ ਤੱਕ ਪਹੁੰਚ ਸਕੇ, ਪਿੰਡਾਂ ਪਿੰਡਾਂ ਤੱਕ ਪਹੁੰਚਾਓ ਇਹ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਪਿੰਡ ਗੰਡੂਆਂ ਦੇ ਵਿੱਚੋਂ ਜਾ ਰਹੀ ਹੈ ਟਰਾਲੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਥੇ ਜਾਣਗੇ। ਇੱਕ ਜਥਾ ਆਪਣਾ ਜਾ ਰਿਹਾ, ਸੌਣ ਵਾਸਤੇ ਕੰਬਲ, ਤਿਆਰੀਆਂ ਬਾਈ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਦਿਨ ਹੋ ਗਏ ਆਪਣੀ ਚੱਲਦੀਆਂ ਨੂੰ। ਤੇ ਜਿਹੜੇ ਨੈਗੇਟਿਵਿਟੀ ਫੈਲਾ ਰਹੇ ਨੇ ਵੀ ਉੱਥੇ ਕੀ ਕਰਨ ਜਾ ਰਹੇ ਨੇ ਬਾਈ, ਆਪਾਂ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਦਿਨ ਹੋ ਗਏ, ਵੈਸੇ ਤਾਂ ਵੱਧ ਹੋ ਗਏ, ਆਪਾਂ ਆਪਾਂ ਮੰਨੀਏ ਪੰਦਰਾਂ ਤੋਂ ਵੀਹ ਦਿਨ ਤਾਂ ਤਿਆਰੀ 'ਚ ਹੋ ਗਏ ਤੇ ਪ੍ਰਚਾਰ ਨੂੰ ਤਾਂ ਬਹੁਤ ਸਮਾਂ ਹੋ ਗਿਆ। ਉਦੋਂ ਕੋਈ ਨਹੀਂ ਬੋਲਿਆ ਵੀ ਦਿੱਲੀ ਕਿਉਂ ਜਾ ਰਹੇ ਨੇ, ਕਿਵੇਂ, ਹੁਣ ਲੋਕ ਬੋਲਣ ਲੱਗ ਗਏ, ਠੀਕ ਆ। ਤੇ ਬਾਈ ਸਰਕਾਰ ਤੋਂ ਆਪਦੇ ਹੱਕ ਲੈਣ ਜਾਵਾਂਗੇ, ਹੱਕ ਲਿਆਵਾਂਗੇ, ਬੈਰੀਗੇਟ ਤੋੜਾਂਗੇ, ਲੰਘਾਂਗੇ, ਕੁਛ ਮਰਜ਼ੀ ਕਰ ਲਏ ਸਰਕਾਰ। ਬਹੁਤ ਵੱਡੇ ਵੱਡੇ ਵੀਡੀਓ ਤੁਹਾਨੂੰ ਦਿਖਾ ਰਹੇ ਨੇ, ਵੱਡੇ ਵੱਡੇ ਚੈਨਲ ਡਰਾ ਰਹੇ ਨੇਗੇ ਵੀ ਐਂ ਹੋ ਜੂ, ਫਲਾਣਾ ਹੋ ਜੂ। ਨਾਲ ਹਾਈਡਰਾ ਕਰਾਈਨਾਂ ਲੈ ਕੇ ਬੈਰੀਗੇਟ ਤੋੜਾਂਗੇ, ਲੰਘਾਂਗੇ ਵੀ। ਵੀਡੀਓ ਨੂੰ ਸ਼ੇਅਰ ਤੁਸੀਂ ਨੇ ਕਰਨਾਗਾ, ਕਿਉਂਕਿ ਸਰਕਾਰ ਕਦੇ ਨਹੀਂ ਚਾਹੂਗੀ ਵੀ ਇਹ ਵੀਡੀਓ ਅੱਗੇ ਆਏ, ਲੋਕਾਂ ਨੂੰ ਪਤਾ ਲੱਗੇ। ਬਾਈ ਜੇ ਆਪਦੇ ਹੱਕ ਮੰਗਣੇ ਨੇ ਤਾਂ ਲੈਣੇ ਪੈਣਗੇ, ਠੀਕ ਆ। ਸਰਕਾਰ ਦੀ ਨੀਤੀ ਦੇਖ ਲਓ ਕਿਵੇਂ ਸੜਕਾਂ ਨੂੰ ਰੋਕਣ ਲੱਗੀ ਬਈ।
ਕਿਉਂ ਰੋਕ ਰਹੀ ਹੈ ਸੜਕਾਂ ਨੂੰ? ਇਹ ਕੋਈ ਇਹ ਸਰਕਾਰ ਵਾਲੀਆਂ ਗੱਲਾਂ ਨੇ? ਕੋਈ ਇਹ ਰੋਕਣਾ, ਬੈਠੋ ਗੱਲਾਂ ਕਰੋ, ਟੇਬਲ ਟਾਕ ਕਰਕੇ ਗੱਲ ਕਰੋ ਵੀ ਹੋਵੇ। ਇਹ ਕੋਈ ਮੈਂ ਤਾਂ ਕੋਈ ਮੈਨੂੰ ਤਾਂ ਕੋਈ ਸਰਕਾਰ ਵਾਲੀ ਗੱਲ ਲੱਗਦੀ ਨਹੀਂ, ਤਾਨਾਸ਼ਾਹ ਵੀ ਇਹਨਾਂ ਨੂੰ ਰੋਕ ਲਓ। ਜਿਵੇਂ ਪਹਿਲਾਂ ਫੌਜਾਂ ਆਉਂਦੀਆਂ ਹੁੰਦੀਆਂ ਸੀ ਚੜ੍ਹ ਕੇ, ਉਵੇਂ ਫੌਜਾਂ ਨੂੰ ਰੋਕਦੇ ਨੇ, ਪਰ ਹੁਣ ਹੁਣ ਫੌਜਾਂ ਜਾਣਗੀਆਂ, ਪੰਜਾਬ ਦੇ ਵਿੱਚੋਂ ਫੌਜਾਂ ਜਾ ਰਹੀਆਂ ਨੇ, ਤਿਆਰੀ ਕਰ ਰਹੀਆਂ ਨੇ ਤੇ ਪਹਿਲਾਂ ਸ਼ਾਂਤੀਪੂਰਵਕ ਧਰਨਾ ਲਾਉਣ ਜਾ ਰਹੀਆਂ ਨੇ ਤੇ ਸਰਕਾਰ ਜਾਣ ਜਾਣ ਕੇ ਨੌਜਵਾਨਾਂ ਨੂੰ ਉਕਸਾ ਰਹੀ ਹੈਗੀ। ਪਰ ਨੌਜਵਾਨੋ, ਆਪਦਾ ਜੋਸ਼ ਨਾਲ ਹੋਸ਼ ਵੀ ਜ਼ਰੂਰ ਰੱਖਿਓ, ਵੀਡੀਓ ਨੂੰ ਸ਼ੇਅਰ ਕਰਿਓ। ਆਪਣੇ ਪਿੰਡ ਸਿੱਧੂਪੁਰ ਇਕਾਈ ਵੱਲੋਂ ਜਾ ਰਿਹਾ ਬਈ ਇੱਕ ਜਥਾ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਜਥੇ ਦਿਖਾਵਾਂਗੇ। ਰਾਸ਼ਨ ਪਾਣੀ ਤੁਹਾਨੂੰ ਦਿਖਾ ਸਕਦੇ ਆ, ਟਰੈਲੀ ਦੇ ਵਿੱਚ ਸਾਰੀ ਸੁਵਿਧਾ, ਘੱਟ ਤੋਂ ਘੱਟ ਤੇ ਪੱਕੇ ਡੇਰੇ ਲਾਉਣ ਜਾ ਰਹੇ ਆ ਬਾਈ। ਵੀਡੀਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਨੂੰ ਦਿਖਾ ਦਿੰਦਾਂਗੇ ਆਪਣੇ ਵਰਕਰ, ਜੋਸ਼ੀਲੇ ਵਰਕਰ ਨੇ, ਜੋਸ਼ੀਲੇ ਖਾਲਸਾ ਜੀ ਨਿਸ਼ਾਨ ਸਾਹਿਬ ਝੂਲਦੇ ਜਾਣਗੇ, ਟਰਾਲੀਆਂ ਤਿਆਰ ਨੇ, ਮੈਂ ਤੁਹਾਨੂੰ ਦਿਖਾਉਣਾ। ਜੋਸ਼ੀਲੇ ਵਰਕਰ ਦੇਖ ਸਕਦੇ ਹੋ ਤਿਆਰੀਆਂ ਬਾਈ, ਇਹਨਾਂ ਨੂੰ ਤਿਆਰੀਆਂ ਕਰਦੇ ਨੂੰ ਘੱਟ ਤੋਂ ਘੱਟ ਐ ਦੇਖ ਲਓ ਵੀ ਸਾਨੂੰ ਪੰਦਰਾਂ ਵੀਹ ਦਿਨ ਹੋ ਗਏ।
ਤੂੰ ਦੇਖੀ ਓਏ।
ਰਾਤ ਵੀ ਤੁਹਾਨੂੰ ਵੀਡੀਓ ਪਾਈ ਸੀਗੀ, ਮੀਂਹ ਦਾ ਵੀ ਮੌਸਮ ਹੋਈ ਨੇ। ਘਰ ਦੇ ਵਿੱਚ ਸਾਰਾ ਸਮਾਨ ਆਪਾਂ ਇਕੱਠਾ ਕਰਦੇ ਹਾਂ। ਇਹ ਇੱਕ ਟਰਾਲੀ ਦੇ ਵਿੱਚ ਆਪਾਂ ਚਾਰ ਤੋਂ ਪੰਜ ਦਿਨਾਂ ਦਾ ਰਾਸ਼ਨ ਲੈ ਕੇ ਜਾਵਾਂਗੇ। ਉਦੋਂ ਬਾਅਦ ਆਪਣੀਆਂ ਦੂਜੀਆਂ ਟਰਾਲੀਆਂ ਆਉਣਗੀਆਂ, ਜਿਹੜਾ ਲੰਮਾ ਰਾਸ਼ਨ ਚੱਲਣਾ, ਕਿਉਂਕਿ ਰਾਸ਼ਨ ਖਰਾਬ ਹੋ ਸਕਦਾ ਬਈ, ਪਾਣੀ ਦੀਆਂ ਬੁਛਾਰਾਂ ਵੀ ਆਉਣਗੀਆਂ, ਸਾਰਾ ਕੁਝ ਹੋਊਗਾ ਤੇ ਪਰ ਆਪਾਂ ਦਬਣਾ ਨਹੀਂ, ਬੈਰੀਕੇਡ ਤੋੜ ਕੇ ਜਾਵਾਂਗੇ। ਤੁਹਾਡਾ ਫਰਜ਼ ਇਹ ਆ ਵੀ ਤੁਸੀਂ ਨੇ ਵੀਡੀਓ ਸ਼ੇਅਰ ਕਰਨੀ ਹੈਗੀ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਜਾ ਰਿਹਾ ਜਥਾ, ਪਿੰਡਾਂ ਪਿੰਡਾਂ ਚੋਂ ਟਰਾਲੀਆਂ ਆ ਰਹੀਆਂ, ਆਪਣੇ ਪਿੰਡੋਂ ਵੀ ਹੋਰ ਪਿੰਡਾਂ ਚੋਂ ਜਾ ਰਹੀਆਂ ਨੇ ਟਰਾਲੀਆਂ। ਵੀਡੀਓ ਸ਼ੇਅਰ ਤੁਸੀਂ ਨੇ ਕਰਨੀ ਹੈ। ਧੰਨਵਾਦ ਦੋਸਤੋ, ਸ਼ੇਅਰ ਕਰ ਦਿਓ ਵੀਡੀਓ, ਬਸ ਹੁਣ ਪਤਾ ਲੱਗ ਜੇ। ਬਾਕੀ ਤੁਸੀਂ ਵੀਡੀਓ ਹੋਰ ਵੀਡੀਓ ਬਹੁਤ ਸ਼ੇਅਰ ਕਰਦੇ ਹੋ, ਕਿਸਾਨਾਂ ਦੇ ਹੱਕ 'ਚ ਕਰਦੇ ਹੋ, ਵੱਡੇ ਵੱਡੇ ਚੈਨਲ ਵਾਲੀਆਂ ਕਰਦੇ ਹੋ, ਉਹ ਚੈਨਲ ਤੁਹਾਨੂੰ ਉਹੀ ਦਿਖਾਉਣਗੇ, ਉਹੀ ਚੈਨਲ ਤੁਹਾਨੂੰ ਉਹੀ ਦਿਖਾਉਣਗੇ ਜਿਹੜਾ ਉਹ ਦਿਖਾਉਣਾ ਚਾਹੁੰਦੇ ਨੇ। ਵੀਡੀਓ ਇਸ ਚੈਨਲ ਤੇ ਤੁਹਾਨੂੰ, ਆਪਣੇ ਚੈਨਲ ਤੇ ਤੁਹਾਨੂੰ ਉਹ ਵੀਡੀਓ ਮਿਲਣਗੀਆਂ ਜਿਹੜੀਆਂ ਕਿਸਾਨਾਂ ਦੇ ਸੰਬੰਧ ਚ ਆਉਣਗੀਆਂ।
ਆਪਣੀ ਲੱਕੜਾਂ ਦੀ ਟਰਾਲੀ ਭਰੀ ਖੜੀ ਹੈ ਜੀ।
ਆਹ ਲੱਕੜਾਂ ਦੀ ਟਰਾਲੀ ਖੜੀ ਆ ਬਈ ਭਰੀ ਗੰਡੂਆ ਜਥੇਬੰਦੀ ਦੀ ਆਪਣੀ, ਇਹ ਇਦੂੰ ਬਾਅਦ ਜਾਊਗੀ। ਦੇਖ ਸਕਦੇ ਹੋ ਚਰਿਆ ਕੇ ਚੰਗੀ ਤਰ੍ਹਾਂ ਲੱਕੜਾਂ ਦੀ ਟਰਾਲੀ ਭਰ ਕੇ ਰੱਖ ਰੱਖੀ ਆ, ਮਗਰ ਆ ਗਈ ਪਾਣੀ ਵਾਲੀ ਟੈਂਕੀ। ਵੀਡੀਓ ਸ਼ੇਅਰ ਕਰ ਦਿਓ ਬਾਈ, ਤੁਸੀਂ ਵੀਡੀਓ ਸ਼ੇਅਰ ਕਰਨੀ ਆ। ਦੇਖ ਸਕਦੇ ਹੋ ਪਾਣੀ ਦੀ ਟੈਂਕੀ ਨਾਲ ਇਹ ਟਰਾਲੀਆਂ ਮਗਰੋਂ ਜਾਣਗੀਆਂ, ਪਹਿਲਾਂ ਆਪਣੀ ਟਰਾਲੀ ਜਾਊਗੀ ਉਹ, ਫਿਰ ਜਾਣਗੀਆਂ ਇਹ ਟਰਾਲੀਆਂ। ਸਰਕਾਰ ਨੂੰ ਪਤਾ ਲੱਗ ਸਕੇ ਤਿਆਰੀ ਸਾਡੀ ਪੂਰੀ ਹੈ। ਘੱਟ ਤੋਂ ਘੱਟ ਮੈਂ ਕਹਿੰਦਾ ਛੇ ਸੱਤ ਮਹੀਨੇ ਦਾ ਰਾਸ਼ਨ ਆ, ਇਸ ਤੋਂ ਬਾਅਦ ਫੇਰ ਟਰਾਲੀਆਂ। ਦੇਖ ਸਕਦੇ ਹੋ, ਵੀਡੀਓ ਸ਼ੇਅਰ ਕਰ ਰਹੇ ਹੋ, ਧੰਨਵਾਦ ਜੀ।